ਪੰਜਾਬ ਬੀਜੇਪੀ ਦੀ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਕੀ ਰਣਨੀਤੀ ਹੈ? ਬੀਜੇਪੀ ਕੀ ਨਵੀਂ ਪੋਲਿਟਿਕਸ ਪੰਜਾਬ ਦੇ ਅੰਦਰ ਕਰਨ ਜਾ ਰਹੀ ਹੈ? ਬੀਜੇਪੀ ਦੇ ਸੀਨੀਅਰ ਲੀਡਰ ਤੇ ਪੰਜਾਬ ਦੇ ਇੰਡਸਟਰੀ ਮਿਨਿਸਟਰ ਮਦਨ ਮੋਹਨ ਮਿੱਤਲ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮਿੱਤਲ ਸਾਹਿਬ, ਸੁਣਿਆ ਸੀਟਾਂ 'ਚ ਐਕਸਚੇਂਜ ਹੋਣ ਜਾ ਰਹੀ ਹੈ, ਰੀਸ਼ਫਲ ਹੋਣ ਜਾ ਰਹੀਆਂ ਨੇ, ਮਾਲਵੇ 'ਚ ਕੁਝ ਸੀਟਾਂ ਬੀਜੇਪੀ ਲੜਨ ਜਾ ਰਹੀ ਹੈ, ਕੀ ਚਰਚਾ ਗਈ ਇਹ?
ਇਸ ਤਰ੍ਹਾਂ ਹੈ ਕਿ ਪੰਜਾਬ ਦੇ ਵਿੱਚ ਇੱਕ ਗੱਲ ਤੇ ਤੈਅ ਹੈ ਕਿ ਇਲੈਕਸ਼ਨ ਅਕਾਲੀ ਬੀਜੇਪੀ ਮਿਲ ਕੇ ਲੜੇਗਾ ਔਰ ਪੰਜਾਬ ਦੇ ਵਿਕਾਸ ਵਿੱਚ ਵੀ, ਪੰਜਾਬ ਦੇ ਸ਼ਾਂਤੀ ਵਾਸਤੇ ਵੀ, ਪੰਜਾਬ ਦੀ ਉੱਨਤੀ ਵਾਸਤੇ ਵੀ ਇਹ ਕੰਬੀਨੇਸ਼ਨ ਸਿੱਧ ਹੋਇਆ ਕਿ this the best combination, ਔਰ ਜਿਹਦੇ 'ਚ ਕਿ ਲੋਕਾਂ ਨੇ ਆਪਣਾ ਵਿਸ਼ਵਾਸ ਵੀ ਵਿਅਕਤ ਕੀਤਾ, ਜਿਹਦੇ ਕਾਰਨ ਪੰਜਾਬ 'ਚ ਸ਼ਾਂਤੀ ਵੀ ਆਈ ਹੈ ਔਰ ਸ਼ਾਂਤੀ ਦੇ ਬਿਨਾਂ ਵਿਕਾਸ ਨਹੀਂ ਹੋ ਸਕਦਾ। ਔਰ ਵਿਕਾਸ ਵਾਸਤੇ ਵੀ ਅਸੀਂ ਅੱਗੇ ਵਧੇ ਹਾਂ। ਹਰ ਵਰਗ ਦਾ ਵਿਕਾਸ ਕਰਨ ਦਾ ਜੋ ਸਾਡਾ ਟੀਚਾ ਸੀ, ਅਸੀਂ ਉਹਦੇ ਵੱਲ ਵਧ ਰਹੇ ਹਾਂ ਔਰ ਮੈਨੂੰ ਬਹੁਤ ਖੁਸ਼ੀ ਹੈ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ 'ਚ, ਜਿਹੜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ 'ਚ ਅਸੀਂ ਸਰਕਾਰ ਚਲਾ ਰਹੇ ਹਾਂ, ਉਹਦੇ 'ਚ ਅਸੀਂ ਹਰ ਵਰਗ ਦੀ ਸੇਵਾ ਕਰਨ ਦਾ ਸਾਨੂੰ ਮੌਕਾ ਮਿਲਿਆ ਔਰ ਉਹਦੇ 'ਚ ਸਾਨੂੰ ਸਫਲਤਾ ਮਿਲੀ ਹੈ।
ਸੀਟਾਂ ਕਿਹੜੀਆਂ ਕਿਹੜੀਆਂ ਰੀਸ਼ਫਲ ਹੋ ਰਹੀਆਂ ਨੇ? ਕੀ
ਸੀਟਾਂ ਕੁਛ ਹੈ, ਸਾਡੇ ਇਸ ਗੱਲ ਦੀ ਰਿਜ਼ੈਂਟਮੈਂਟ ਹੈ ਵਰਕਰ 'ਚ ਵੀ ਮਾਲਵੇ 'ਚ ਸਾਡੀ ਕੋਈ ਸੀਟ ਨਹੀਂ ਹੈ। ਮਾਲਵੇ 'ਚ ਸਾਨੂੰ ਕੁਛ ਪ੍ਰਤੀਨਿਧਿਤਵ ਮਿਲਣਾ ਚਾਹੀਦਾ, ਉਹਦੇ ਲਈ ਗੱਲਬਾਤ ਚੱਲ ਰਹੀ ਹੈ, ਹਲੇ ਫਾਈਨਲ ਨਹੀਂ ਹੋਈ। ਫਾਈਨਲ ਹੋਏਗੀ, ਤੁਹਾਡੇ ਸਾਹਮਣੇ ਆ ਜਾਏਗਾ। ਬਟ ਸਾਡੇ ਵਰਕਰਾਂ ਦੀ ਜ਼ਰੂਰ ਇੱਛਾ, ਪਾਰਟੀ ਦੀ ਵੀ ਇੱਛਾ ਹੈ। ਹਾਈ ਕਮਾਂਡ ਨੂੰ ਵੀ ਇਸ ਗੱਲ ਬਾਰੇ ਅਬ ਤੱਕ ਅਵਗਤ ਕਰਾਇਆ, ਜਾਣਕਾਰੀ ਦਿੱਤੀ ਹੈ ਕਿ ਇਸ ਏਰੀਏ 'ਚ ਕੁਛ ਨਾ ਕੁਛ ਸਾਨੂੰ ਜ਼ਰੂਰ ਉੱਥੇ ਨੁਮਾਇੰਦਗੀ ਮਿਲਣੀ ਚਾਹੀਦੀ ਹੈ। ਸੋ ਜਦੋਂ ਗੱਲਬਾਤ ਹੋਏਗੀ, ਸਾਹਮਣੇ ਆ ਜਾਏ।
ਮਾਨਸਾ ਤੇ ਬਰਨਾਲਾ ਸੀਟ ਦੀ ਗੱਲ ਚੱਲਦੀ ਹੈ ਕਿ ਬਰਨਾਲਾ ਸੀਟ ਦੇ ਉੱਤੇ ਦਾਅਵੇਦਾਰੀ ਬੀਜੇਪੀ ਜਤਾ ਰਹੀ ਹੈ।
ਸੀਟ ਹਾਲੇ ਕਿਹੜੀ ਹੈ, ਮੈਂ ਉਹਦੇ ਬਾਰੇ ਹਾਲੇ ਕੋਈ ਨਹੀਂ ਬਿਆਨ ਦੇਣਾ ਚਾਹੁੰਦਾ, ਨਾ ਦੇਣਾ ਚਾਹੀਦਾ, ਕਿਉਂਕਿ ਜਦ ਤੱਕ ਫਾਈਨਲ ਸ਼ੇਪ ਨਾ ਆਵੇ, ਉਦੋਂ ਤੱਕ ਕਿਸੇ ਸੀਟ ਦਾ ਨਾਂ ਨਹੀਂ ਰੱਖਿਆ ਜਾ ਸਕਦਾ।
Aam Aadmi Party law and order ਦੇ ਮਸਲੇ ਨੂੰ ਬਹੁਤ ਵੱਡਾ ਇਸ਼ੂ ਬਣਾ ਰਹੀ ਹੈ। ਤੁਹਾਡੇ ਆਰਐਸਐਸ ਬਹੁਤ ਮਜ਼ਬੂਤ ਜਿਹੜਾ ਸੰਗਠਨ ਮੰਨਿਆ ਜਾਂਦਾ, ਆਰਐਸਐਸ ਦੇ ਬਹੁਤ ਵੱਡੇ ਲੀਡਰ ਜਗਦੀਸ਼ ਗਗਨੇਜਾ ਦੇ ਉੱਤੇ ਸਰੇਆਮ ਗੋਲੀਆਂ ਚੱਲ ਜਾਂਦੀਆਂ ਨੇ, ਪੰਜਾਬ ਪੁਲਿਸ ਕੁਝ ਨਹੀਂ ਕਰ ਪਾਉਂਦੀ, ਸੀਬੀਆਈ ਕੋਲੇ ਹਰ ਕੇਸ ਸੀਬੀਆਈ ਨੂੰ ਦੇ ਦਿੱਤਾ ਜਾਂਦਾ, ਮਾਤਾ ਚੰਦ ਕੌਰ ਦਾ ਵੀ, ਹੋਰ ਵੀ।
ਐਸਾ ਨਹੀਂ ਹੈ, ਐਸਾ ਨਹੀਂ ਹੈ, ਐਸਾ ਨਹੀਂ ਹੈ ਕਿ ਇਹ ਕਿਸੇ ਨੇ ਨਹੀਂ ਕਿਹਾ ਕਿ ਪੰਜਾਬ ਪੁਲਿਸ ਅਸਫਲ ਹੈ।
ਤੇ ਕੀ ਹੋ ਰਿਹਾ ਪੰਜਾਬ 'ਚ?
ਪੰਜਾਬ ਪੁਲਿਸ ਦੀ ਕਰਮਠਤਾ ਤੇ ਕੋਈ ਡਾਊਟ ਨਹੀਂ ਕ੍ਰੀਏਟ ਕੀਤਾ ਜਾ ਸਕਦਾ। ਪੰਜਾਬ ਪੁਲਿਸ ਹੀ ਸੀ ਜਿਸ ਨੇ ਸਾਰਾ ਆਤੰਕਵਾਦ ਲੜਿਆ। ਬਾਕੀ ਸੂਬਿਆਂ 'ਚ ਇੰਨੀ ਲੜਾਈ ਨਹੀਂ ਲੜੀ ਗਈ ਜਿੰਨੀ ਪੰਜਾਬ ਨੇ ਲੜੀ ਹੈ। ਪੰਜਾਬ ਦੀ ਜਨਤਾ ਨੇ ਵੀ ਲੜੀ, ਪੰਜਾਬ ਦੇ ਹਰ ਵਰਗ ਨੇ ਲੜੀ, ਪੰਜਾਬ ਦੀ ਪੁਲਿਸ ਨੇ ਵੀ ਲੜੀ, ਬਾਕੀ ਜਿਹੜੀਆਂ ਇੱਥੇ ਕੋਈ ਪੈਰਾਮਿਲਟਰੀ ਫੋਰਸ ਉਹਨਾਂ ਨੇ ਵੀ ਲੜੀ। ਸੋ ਇਹ ਨਹੀਂ ਕਿਹਾ ਜਾ ਸਕਦਾ ਕਿ ਪੰਜਾਬ ਪੁਲਿਸ ਇਸ ਲੜਾਈ ਨੂੰ ਲੜਨ ਦੇ ਲਈ ਅਸਫਲ ਹੈ। ਕੇਸਿਸ ਦੀ ਇਨਵੈਸਟੀਗੇਸ਼ਨ ਹੈ, ਆਫਟਰ ਆਲ ਇੱਕ ਬਲਾਈਂਡ ਕੇਸ ਹੈ।
ਗਗਨੇਜਾ ਤੇ ਗਗਨੇਜਾ ਤੇ ਜੋ ਹਮਲਾ ਹੋਇਆ, ਤੁਸੀਂ ਕਿਵੇਂ ਦੇਖ ਰਹੇ ਹੋ ਇਹਨੂੰ?
ਹਾਂ, ਮੈਂ ਉਹੀ ਕਰ ਰਿਹਾ, ਜਿਹੜਾ ਗਗਨੇਜਾ ਜੀ ਤੇ ਹਮਲਾ ਹੈ, ਇਹ ਇੱਕ ਬੜੀ ਭਾਰੀ ਸਾਜ਼ਿਸ਼ ਹੈ, ਕਿਉਂਕਿ ਗਗਨੇਜਾ ਜੀ ਦੇ ਨੇਤਰਤਵ ਦੇ ਵਿੱਚ ਭਾਰਤੀ ਜਨਤਾ ਪਾਰਟੀ ਔਰ ਜਿਹੜਾ ਸੰਘ ਦੇ ਸੰਬੰਧ ਬਹੁਤ ਅੱਛੇ ਸੀ ਔਰ ਉਹ ਉਹਨਾਂ ਨਾਲ ਦੇ ਥਰੂ ਗੱਲਬਾਤ ਜਿਹੜੀ ਵੀ ਹੁੰਦੀ ਤੇ ਉਹ ਠੀਕ ਸੀ। ਉਹਨਾਂ ਨੇ ਬੜੀ ਪ੍ਰਗਟ ਪਕੜ ਸੀ ਉਹਨਾਂ ਦੀ ਔਰ ਉਹ ਹਰ ਵਿਅਕਤੀ ਦੇ ਬਾਰੇ ਉਹਨਾਂ ਨੂੰ ਪੂਰੀ ਸਮਝ ਸੀ। ਇਸ ਸਮਝ ਦੇ ਕਾਰਨ ਜੋ ਗੱਲਬਾਤ ਉਹ ਕਰਦੇ ਸੀ ਉੱਥੇ, ਉਹਦਾ ਬੜਾ ਅੱਛਾ ਅਸਰ ਸੀ।
ਔਰ ਕਿਉਂਕਿ ਉਹਨਾਂ ਦੇ ਅੱਗੇ ਆਉਣ ਤੇ ਬਾਅਦ ਸੰਘ ਦਾ ਕੰਮ ਬਹੁਤ ਵਧਿਆ ਸੀਗਾ ਔਰ ਬੀਜੇਪੀ ਦੇ ਵੀ ਪੈਰ ਅੱਗੇ ਨਾਲੋਂ ਵਧੇ ਸੀ। ਇਸ ਗੱਲ ਨੂੰ ਦੇਖ ਕੇ ਜ਼ਰੂਰ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਹੈ, ਉਹਨਾਂ ਦਾ ਹੱਥ ਹੈ। ਔਰ ਉਹਦੇ ਬਾਰੇ ਕਿਉਂਕਿ ਕੁਛ ਐਸੀਆਂ ਏਜੰਸੀਜ਼ ਹੈ ਜਿਹਦੇ ਤੱਕ ਸ਼ਾਇਦ ਪੰਜਾਬ ਪੁਲਿਸ ਨਾ ਪਹੁੰਚ ਸਕਦੀ, ਇਸ ਲਈ ਸੀਬੀਆਈ ਨੂੰ ਕੇਸ ਦਿੱਤਾ। ਔਰ
ਸਾਜ਼ਿਸ਼ ਤੁਸੀਂ ਕਹਿ ਰਹੇ ਹੋ ਸਾਜ਼ਿਸ਼ ਹੈ, ਸਾਜ਼ਿਸ਼ ਕਿਹਨੇ ਕੀਤੀ ਹੈਗੀ?
ਕਿਤੋਂ ਵੀ ਹੋ ਸਕਦੀ ਹੈ, ਅੰਦਰੋਂ ਵੀ ਅੰਦਰੋਂ ਵੀ ਹੋ ਸਕਦੀ ਹੈ, ਬਾਹਰੋਂ ਵੀ ਹੋ ਸਕਦੀ ਹੈ, ਕਿਉਂਕਿ ਬਹੁਤ ਅੱਛੇ ਨੇਤਾ ਸੀ, ਸੂਝਵਾਨ ਨੇਤਾ ਸੀ, ਜਿਹੜੇ ਸਾਰਿਆਂ ਦੀ ਗੱਲ ਸੁਣਨ ਦੀ ਉਹਨਾਂ 'ਚ ਕਪੈਸਿਟੀ ਸੀ ਔਰ ਸਹੀ ਨਿਰਣੈ ਲੈਣ ਦੀ ਉਹਨਾਂ 'ਚ ਯੋਗਤਾ ਸੀ।
ਗਗਨੇਜਾ ਦੇ ਖਿਲਾਫ ਸਾਜ਼ਿਸ਼ ਕਿਹਦੀ ਹੈ? ਤੁਹਾਨੂੰ ਸ਼ੱਕ ਹੈ ਕਿਸੇ ਤੇ ਕਿ ਇਹ ਹਮਲਾ ਕਿਹਨੇ ਕੀਤਾ ਹੋ ਸਕਦਾ?
ਨਹੀਂ, ਉਹ ਹੁਣ ਇਸ ਟਾਈਮ ਕਿਉਂਕਿ ਇਨਵੈਸਟੀਗੇਸ਼ਨ ਚੱਲ ਰਹੀ ਹੈ, ਕਿਸੇ ਏਜੰਸੀ ਦਾ ਨਾਂ ਲੈਣਾ ਜਾਂ ਕਿਸੇ ਸ਼ਕਤੀ ਦਾ ਨਾਂ ਲੈਣਾ, ਉਸ ਏਜੰਸੀ ਦੇ ਉਹਨੂੰ ਇੰਡੀਪੈਂਡੈਂਟਲੀ ਕੰਮ ਕਰ ਰਹੀ ਹੈ, ਉਹਦੇ ਬਾਰੇ ਮੈਂ ਸਮਝਦਾ ਕਿ ਕੋਈ ਵੀ ਰਾਏ ਦੇਣਾ ਜਾਂ ਕਿਸੇ ਦਾ ਵੀ ਨਾਂ ਪਬਲਿਕਲੀ ਅਨਾਉਂਸ ਕਰਨਾ ਉਸ ਜਿਹੜੀ ਇਨਵੈਸਟੀਗੇਸ਼ਨ ਹੈ ਉਹਨੂੰ ਨੁਕਸਾਨ ਪਹੁੰਚਾਉਣਾ।
ਬਹੁਤ ਸਾਰੇ ਮਾਮਲੇ ਇਸ ਤਰ੍ਹਾਂ ਦੇ ਆ ਰਹੇ ਨੇ। ਪਿਛਲੇ ਦਿਨਾਂ 'ਚ ਇੱਕ ਪਰਿਵਾਰ ਨੇ ਖੁਦਕੁਸ਼ੀ ਕਰ ਗਿਆ, ਪੂਰੀ ਦਾ ਪੂਰਾ ਪਰਿਵਾਰ ਹੀ ਆਪਣੀਆਂ ਦੋ ਬੇਟੀਆਂ ਦੇ ਨਾਲ, ਅਕਾਲੀ ਲੀਡਰ ਤੇ ਐਲੀਗੇਸ਼ਨ ਲੱਗੇ। ਰਣਜੀਤ ਸਿੰਘ ਢੱਡਰੀਆਂ ਵਾਲਿਆਂ ਤੇ ਹਮਲਾ, ਮਾਤਾ ਚੰਦ ਕੌਰ ਦੇ ਉੱਤੇ ਹਮਲਾ, ਗਗਨੇਜਾ ਦੇ ਉੱਤੇ ਹਮਲਾ। ਤੁਹਾਨੂੰ ਲੱਗਦਾ ਨਹੀਂ ਲਾਅਲੈਸਨੈਸ ਕਿਤੇ ਨਾ ਕਿਤੇ ਪੰਜਾਬ 'ਚ ਪੈਦਾ ਹੋ ਰਹੀ ਹੈਗੀ ਸਰ?
ਇਹ ਜਿਹੜੀ ਟਾਰਗੇਟਡ ਜਿਹੜੀ ਟਾਰਗੇਟਡ ਕਿਲਿੰਗ ਹੈ ਜਾਂ ਟਾਰਗੇਟਡ ਇੰਸੀਡੈਂਟਸ ਹੈ, ਉਹਨਾਂ ਨੂੰ ਆਪਾਂ ਟੋਟਲ ਲਾਅ ਐਂਡ ਆਰਡਰ ਦੇ ਨਾਲ ਨਹੀਂ ਜੋੜ ਸਕਦੇ। ਲਾਅ ਐਂਡ ਆਰਡਰ ਤੇ ਉਦੋਂ ਕਹਿੰਦੇ ਖਰਾਬ ਹੋ ਗਿਆ ਜਦੋਂ ਟੋਟਲ ਸਥਿਤੀ ਖਰਾਬ ਹੋ ਜਾਵੇ।
ਦਲਿਤ ਮਸਲੇ ਦੇ ਉੱਤੇ ਕਾਫੀ ਫੋਕਸ ਬੀਜੇਪੀ ਵੀ ਕਰ ਰਹੀ ਹੈ। ਦਲਿਤਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਕਹਿ ਰਿਹਾ ਕਬੱਡੀ ਕੱਪ ਅੰਬੇਦਕਰ ਜੀ ਦੇ ਨਾਂ ਦੇ ਉੱਤੇ ਹੋਊਗਾ ਔਰ ਕਈ ਦੁਕਾਨਾਂ ਖੋਲ੍ਹੀਆਂ ਜਾ ਰਹੀਆਂ ਨੇ ਮੈਡੀਕਲ ਦੀਆਂ ਜਿਹੜੀਆਂ ਅੰਬੇਦਕਰ ਦੇ ਨਾਂ ਦੇ ਉੱਤੇ ਹੋਣਗੀਆਂ। ਕੀ ਦਲਿਤ ਵੋਟ ਬੈਂਕ ਨੂੰ ਭਰਮਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਅਗਰ ਅਸੀਂ ਕੋਈ ਕਿਸੇ ਪਾਰਟਿਕੂਲਰ ਕਮਿਊਨਿਟੀ ਨੂੰ, ਸਮਾਜ ਦੇ ਕਿਸੇ ਵਰਗ ਨੂੰ ਇਨਸਾਫ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਇਹਦਾ ਮਤਲਬ ਵੋਟ ਦੀ ਰਾਜਨੀਤੀ ਨਹੀਂ ਹੈ, ਇਹ ਸਾਡਾ ਵਿਸ਼ਵਾਸ ਹੈ। ਹੁਣ ਅਸੀਂ ਦੀਨ ਦਿਆਲ ਉਪਾਧਿਆਇ ਜੀ ਦੀ ਸੌਵੀਂ ਸਾਲਗਿਰਾ ਮਨਾਉਣ ਦਾ ਨਿਸ਼ਚੈ ਲਿੱਤਾ ਔਰ ਕਾਲੀਘਾਟ ਤੋਂ ਸ਼ੁਰੂ ਕੀਤਾ। ਪ੍ਰਧਾਨ ਮੰਤਰੀ ਨੇ ਖੁਦ ਉਹਦੀ ਇਨਾਗੁਰੇਸ਼ਨ ਕੀਤੀ ਹੈ। ਉਹਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਦੇਖੋ, ਸੱਤਰ ਸਾਲ ਸਾਨੂੰ ਆਜ਼ਾਦ ਹੋਏ ਨੂੰ ਹੋ ਗਏ, ਇੰਨੇ ਬੜੇ ਅਰਸੇ 'ਚ ਆਜ਼ਾਦੀ ਤੇ ਬਾਅਦ ਵੀ ਜਿਹੜਾ ਸ਼ੋਸ਼ਿਤ ਵਰਗ ਹੈ, ਪਾਰਟਿਕੂਲਰਲੀ ਦਲਿਤ ਵਰਗ ਹੈ, ਦਲਿਤ ਵਰਗ ਨੂੰ ਜੋ ਮਿਲਣਾ ਚਾਹੀਦਾ ਤਾਂ ਉਹ ਨਹੀਂ ਮਿਲਿਆ, ਕੇਵਲ ਵੋਟ ਦੀ ਰਾਜਨੀਤੀ ਹੋਈ। ਔਰ ਉਹਨਾਂ ਨੇ ਕਿਹਾ ਵੀ ਆਹ ਜਿਹੜਾ ਅਸੀਂ ਸਾਲ ਮਨਾ ਰਹੇ ਹਾਂ, ਇਹ ਸਾਲ ਜਿਹੜਾ ਹੈ ਇਹ ਦੀਨ ਦਿਆਲ ਉਪਾਧਿਆਇ ਜੀ ਦੇ ਜਿਹੜੀ ਜਨਮ ਸ਼ਤਾਬਦੀ ਦਾ ਸਾਲ ਹੈ, ਉਹ ਅਸੀਂ ਸ਼ੋਸ਼ਿਤ ਵਰਗ ਦੇ ਕਲਿਆਣ ਲਈ ਇਹ ਸਾਰਾ ਸਾਲ ਲਗਾਵਾਂਗੇ। ਉਹਦੇ 'ਚ ਦਲਿਤ ਵਰਗ ਵੀ ਆਉਂਦਾ, ਉਹਦੇ 'ਚ ਹੋਰ ਦੂਸਰੇ ਜਨਜਾਤੀਆਂ ਵੀ ਆਉਂਦੀਆਂ, ਤਾਂ ਕਿ ਉਹਨਾਂ ਨੂੰ ਮਹਿਸੂਸ ਹੋਵੇ ਕਿ ਹਿੰਦੁਸਤਾਨ 'ਚ ਆਜ਼ਾਦੀ ਆਈ ਹੈ, ਉਹਨਾਂ ਦੇ ਘਰ 'ਚ ਵੀ ਆਜ਼ਾਦੀ ਆਈ ਹੈ।
ਸੁਖਬੀਰ ਬਾਦਲ ਨੇ ਤਾਂ ਕਦੇ ਨਾਂ ਨਹੀਂ ਲਿਆ ਸੀ ਡਾਕਟਰ ਅੰਬੇਦਕਰ ਦਾ।
ਉੱਤੇ ਉਠਾਉਣ ਵਾਸਤੇ
ਸੁਖਬੀਰ ਬਾਦਲ ਇੱਕਦਮ ਡਾਕਟਰ ਅੰਬੇਦਕਰ ਡਾਕਟਰ ਅੰਬੇਦਕਰ ਕਰਨ ਲੱਗ ਗਏ। ਸਤਾਰਾਂ ਦੀਆਂ ਇਲੈਕਸ਼ਨਾਂ ਨੇੜੇ ਨੇ, ਇਸ ਕਰਕੇ ਲੋਕ ਜੋੜ ਰਹੇ ਨੇ ਇਸ ਗੱਲ ਨੂੰ।
ਨਹੀਂ, ਉਹ ਲੋਕਾਂ ਨੇ ਜਿਹੜੇ ਸਾਡੇ ਵਿਰੋਧੀ ਉਹ ਤਾਂ ਬਹੁਤ ਕੁਝ ਬੋਲਦੇ ਆ, ਕਿਉਂਕਿ ਉਹਨਾਂ ਨੇ ਕੁਝ ਕੀਤਾ ਨਹੀਂ, ਉਹਨਾਂ ਨੂੰ ਲੱਗਦਾ ਵੀ ਇਹ ਕਿਉਂ ਕਰਨ ਲੱਗ ਗਏ।
ਔਰ ਜੇ ਦੇਖਿਆ ਜਾਵੇ, ਸਾਰੇ ਦੇਸ਼ 'ਚ ਜਿਹੜੀਆਂ ਟ੍ਰਾਈਬਲਸ ਜਾਂ ਸ਼ੋਸ਼ਿਤ ਵਰਗ ਜਾਂ ਦਲਿਤ ਵਰਗ ਦੀਆਂ ਮੈਕਸਿਮਮ ਜਿਹੜੀਆਂ ਸੀਟਾਂ, ਚਾਹੇ ਲੋਕ ਸਭਾ 'ਚ, ਚਾਹੇ ਰਾਜ ਸਭਾ 'ਚ, ਅਸੈਂਬਲੀ 'ਚ, ਭਾਰਤੀ ਜਨਤਾ ਪਾਰਟੀ ਦੀਆਂ। ਈਵਨ ਪੰਜਾਬ 'ਚ ਵੀ ਲੈ ਲਓ ਤੁਸੀਂ, ਅਕਾਲੀ ਬੀਜੇਪੀ ਗਠਬੰਧਨ ਦੀਆਂ ਜ਼ਿਆਦਾ ਸੀਟਾਂ, ਕਿਉਂਕਿ ਅਸੀਂ ਉਹਨਾਂ ਦੇ ਵਿੱਚ ਜਾ ਕੇ ਵਾਸਤਵਿਕ ਤੌਰ ਤੇ ਅਸੀਂ ਕੰਮ ਕੀਤਾ। ਅਸੀਂ ਉਹਨਾਂ ਲੋਕਾਂ ਨੂੰ ਵਾਸਤਵਿਕ ਤੌਰ ਤੇ ਜੋ ਚੀਜ਼ਾਂ, ਜੋ ਉਹਨਾਂ ਦੇ ਸੁੱਖ ਸਾਧਨ ਵਾਸਤੇ ਜੋ ਚੀਜ਼ਾਂ ਚਾਹੀਦੀਆਂ ਸੀ, ਜੋ ਸਿਵਿਕ ਕਮਿਊਨਿਟੀ ਚਾਹੀਦੀ, ਵੀ ਆਰ ਪ੍ਰੋਵਾਈਡਿੰਗ। ਉਹ ਸਿਰਫ ਜਾ ਕੇ ਰੋਟੀ ਖਾਂਦੇ ਰਹੇ ਉਹਨਾਂ ਦੇ ਨਾਲ, ਜਿਵੇਂ ਰਾਹੁਲ ਗਾਂਧੀ ਰੋਟੀ ਖਾ ਲੈਂਦਾ ਕਿਤੇ ਕਿਤੇ ਜਾ ਕੇ, ਚਾਹ ਪੀ ਲੈਂਦਾ। ਉਹ ਰੋਟੀ ਖਾਣ ਦੀ ਅਸੀਂ ਰਾਜਨੀਤੀ ਨਹੀਂ ਕੀਤੀ, ਅਸੀਂ ਉਹਨਾਂ ਨੂੰ ਜਨ ਸੁਵਿਧਾ ਦੇਣ ਦੀ ਰਾਜਨੀਤੀ ਕੀਤੀ ਹੈ।
ਇੱਕ ਮਿੰਟ ਸਾਹਿਬ, ਗੁਜਰਾਤ ਦੇ ਕਿਸਾਨਾਂ ਦਾ ਮਾਮਲਾ ਕਾਫੀ ਟਾਈਮ ਤੋਂ ਫਸਿਆ ਹੋਇਆ, ਜਿਨ੍ਹਾਂ ਦੀ ਉੱਥੇ ਉਜਾੜੇ ਦੀ ਗੱਲ ਆਉਂਦੀ ਹੈ। ਸੁਪਰੀਮ ਕੋਰਟ 'ਚ ਕੇਸ ਚੱਲ ਰਿਹਾ ਹੈ, ਪਰ ਕਿਸਾਨ ਇੱਥੇ ਆ ਕੇ ਚੰਡੀਗੜ੍ਹ ਕਹਿੰਦੇ ਨੇ ਕਿ ਮੋਦੀ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ, ਜਿਹੜਾ ਲੈਂਡ ਮਾਫੀਆ ਧੱਕਾ ਕਰਦਾ।
ਜਿੱਥੇ ਕੇਸ ਚੱਲਦਾ ਹੈ, ਜਦੋਂ ਕੇਸ ਚੱਲਦਾ ਹੈ, ਜਦੋਂ ਜਦੋਂ ਕੋਈ ਵੀ ਕੇਸ ਕੋਰਟ 'ਚ ਚੱਲਦਾ ਹੈ, ਉਹਦੇ ਤੇ ਕੋਈ ਵੀ ਪੋਲੀਟੀਕਲ ਆਦਮੀ ਕਮੈਂਟ ਨਹੀਂ ਕਰ ਸਕਦਾ। ਕੋਰਟ ਦੇ ਕੋਲ ਹੈ, ਕੋਰਟ ਡਿਸਾਈਡ ਜੋ ਕਰੇਗੀ, ਕੋਈ ਵੀ ਸਰਕਾਰ ਹੈ ਮੌਕੇ ਦੀ, ਉਹਨੂੰ ਮੰਨਣਾ ਪਏਗਾ। ਲੇਕਿਨ ਮੋਦੀ ਸਾਹਿਬ ਦੀ ਸਰਕਾਰ ਨੇ ਉੱਥੇ ਕਿਸੇ ਨੂੰ ਉਜਾੜਾ ਨਹੀਂ ਦਿੱਤਾ, ਕਿਸੇ ਨੂੰ ਉਜਾੜਾ ਨਹੀਂ ਕੀਤਾ, ਕਿਸੇ ਨੂੰ ਬਿਲਾ ਵਜ੍ਹਾ ਉਜਾੜਿਆ ਨਹੀਂ ਹੈ। ਜਿਹੜੇ ਲੋਕਾਂ ਨੇ ਨਹੀਂ ਟਾਈਮ ਤੇ ਐਕਸ਼ਨ ਦਿੱਤਾ, ਉਹ ਸਫਰ ਕਰਨਗੇ। ਸਰਕਾਰ ਨੇ ਜਦੋਂ ਉਹਨਾਂ ਨੂੰ ਸੁਵਿਧਾ ਦੇਣ ਵਾਸਤੇ ਇੱਕ ਡੇਟ ਨਿਸ਼ਚਿਤ ਕੀਤੀ, ਉਹਨਾਂ ਨੇ ਸੋਚਿਆ ਧੱਕਾ ਚੱਲਦਾ ਪਿਆ, ਚਲਾਈ ਜਾਓ।
ਉਹ ਇਲਜ਼ਾਮ ਲਾਉਂਦੇ ਨੇ ਕਿ ਬੀਜੇਪੀ ਬੀਜੇਪੀ ਦਾ ਲੈਂਡ ਮਾਫੀਆ ਉਹਨਾਂ ਨੂੰ ਤੰਗ ਕਰਦਾ।
ਉਹ ਹੁਣ ਅਸੀਂ ਉਹ ਇਲਜ਼ਾਮ ਨੂੰ, ਲੈਂਡ ਮਾਫੀਆ ਸਾਡੇ ਕੋਲ ਤਾਂ ਕੋਈ ਹੈ ਨਹੀਂ, ਕਾਂਗਰਸੀਆਂ ਕੋਲ ਜ਼ਰੂਰ ਹੈਗਾ। ਮੈਨੂੰ ਤਾਂ ਕੋਈ ਅੱਜ ਤੱਕ ਲੈਂਡ ਮਾਫੀਆ ਮਿਲਿਆ ਨਹੀਂ। ਮੈਂ ਵੀ ਮੈਂ ਵੀ ਇੰਨੇ ਸਾਲ ਤੇ ਰਾਜਨੀਤੀ 'ਚ ਹਾਂ।
ਗੁਜਰਾਤ 'ਚ ਕਹਿੰਦੇ, ਗੁਜਰਾਤ 'ਚ
ਮੈਨੂੰ ਮੇਰਾ ਖਿਆਲ ਹੈ ਵੀ ਜੇ ਦੇਖਿਆ ਜਾਵੇ, ਉੱਨੀ ਸੌ ਬਾਹਠ ਤੋਂ ਮੈਂ ਐਕਟਿਵਲੀ ਰਾਜਨੀਤੀ 'ਚ ਹਾਂ। ਮੈਨੂੰ ਤਾਂ ਅੱਜ ਤੱਕ ਕੋਈ ਲੈਂਡ ਮਾਫੀਆ ਮਿਲਿਆ ਨਹੀਂ। ਮੇਰੇ ਕੋਲ ਤਾਂ ਨੰਗਲ ਤੇ ਗੁਜਰਾਤ 'ਚ ਲੈਂਡ ਮਾਫੀਆ ਕਿਹੜਾ ਹੈਗਾ, ਮੈਨੂੰ ਤਾਂ ਨਜ਼ਰ ਨਹੀਂ ਆਇਆ।
ਨਹੀਂ, ਗੁਜਰਾਤ 'ਚ ਕਹਿੰਦੇ ਨੇ, ਗੁਜਰਾਤ 'ਚ ਉਹ ਕਹਿੰਦੇ ਉੱਥੇ
ਉਹਨਾਂ ਨੂੰ ਤਾਂ ਉਹਨਾਂ ਦੀ ਬੁੱਧੀ ਤਾਂ ਦੇਖੋ ਕਿੰਨੀ ਛੋਟੀ ਹੈ। ਜਿਹੜੀ ਸਮੁੰਦਰ ਤੇ ਰਿਕਲੇਮ ਹੋਈ ਵੀ ਪ੍ਰਾਪਰਟੀ ਹੈ, ਜਿੱਥੇ ਪਾਣੀ ਪਿੱਛੇ ਹਟ ਗਿਆ, ਉੱਥੇ ਕੋਈ ਫਸਲ ਤੇ ਹੁੰਦੀ ਨਹੀਂ। ਉਹ ਕਹਿੰਦੇ ਜੀ ਉਹਨਾਂ ਨੇ ਅਡਾਨੀ ਨੂੰ ਦੇਤੀ ਜੀ ਸਸਤੇ ਦਾਮ ਤੇ, ਕੋਈ ਖਰੀਦਣ ਨੂੰ ਤਿਆਰ ਨਹੀਂ ਸੀ, ਉਹਨਾਂ ਨੇ ਉੱਥੇ ਇੰਡਸਟਰੀ ਲਗਾਤੀ। ਸੋ ਉਹਨਾਂ ਨੂੰ ਇਹ ਸਮਝ ਨਹੀਂ ਹੈ ਵੀ ਜੇ ਕੋਈ ਅਨਯੂਜ਼ਡ ਪ੍ਰਾਪਰਟੀ, ਅਨਅਟੈਂਡਡ ਪ੍ਰਾਪਰਟੀ ਪਈ ਹੈ, ਕਲਟੀਵੇਸ਼ਨ ਉੱਤੇ ਹੋ ਨਹੀਂ ਸਕਦੀ। ਅਗਰ ਤੁਸੀਂ ਉੱਥੇ ਇੰਡਸਟਰੀ ਲਗਾ ਕੇ ਉਹਨੂੰ ਬੜਾਵਾ ਦੇ ਰਹੇ ਹੈ, ਰਾਦਰ ਇੰਡਸਟਰੀ ਇੱਕ ਐਸਾ ਯੂਨਿਟ ਹੈ ਜਿਹੜਾ ਕਿ ਸਰਕਾਰ ਨੂੰ ਰੈਵਨਿਊ ਵੀ ਦਿੰਦਾ, ਜਿਹੜਾ ਕਿ ਐਮਪਲਾਇਮੈਂਟ ਵੀ ਦਿੰਦਾ। ਜਾਂ ਐਮਪਲਾਇਮੈਂਟ ਆਏਗੀ, ਪੈਸਾ ਆਏਗਾ, ਲੋਕਾਂ ਦੇ ਅੰਦਰ ਵਿਕਾਸ ਹੋਏਗਾ ਆਟੋਮੈਟਿਕਲੀ। ਸੋ ਇਹ ਸਿਰਫ ਦੇਖਣ ਦੇ ਚਸ਼ਮਿਆਂ ਦਾ ਫਰਕ ਹੈ। ਸੋ ਲੋਕ ਤਾਂ ਕਹਿੰਦੇ ਪੰਜਾਬ ਦਾ ਬਹੁਤ ਵਿਕਾਸ ਹੋ ਰਿਹਾ, ਉਹ ਕਹਿੰਦੇ ਪੰਜਾਬ 'ਚ ਹੈ ਹੀ ਕੁਝ ਨਹੀਂ।
ਆਮ ਆਦਮੀ ਪਾਰਟੀ ਫਿਰ ਸੌ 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 ਸੀਟਾਂ ਦੀ ਗੱਲ ਕਰ ਰਹੀ ਹੈ।
ਆਮ ਆਦਮੀ ਪਾਰਟੀ ਦਾ ਨਹੀਂ, ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਦਾ ਸੌ, ਉਹਦਾ ਸੌ ਘੱਟ ਕਹਿੰਦੇ, ਇੱਕ ਸੌ ਸਤਾਰਾਂ ਹੀ ਕਹਿਣੀ ਚਾਹੀਦੀ ਉਹਨਾਂ ਨੂੰ ਤੇ ਜੋ ਉਹਨਾਂ ਦੀ ਸੋਚ ਹੈ।
ਤੁਹਾਡਾ ਕੀ ਖਿਆਲ, ਆਮ ਆਦਮੀ ਪਾਰਟੀ ਕਿੱਥੇ ਜੇ ਖੜੀ ਹੈ ਪੰਜਾਬ 'ਚ?
ਫਿਰ ਲਿਖਣੇ ਨੂੰ ਕੀ ਦੇਰ ਲੱਗਦੀ, ਮੈਂ ਲਿਖ ਦਿੰਦਾ ਇੱਕ ਸੌ ਸਤਾਰਾਂ ਹੀ ਅਸੀਂ ਜਿੱਤ ਜਾਵਾਂਗੇ।
ਪੈਨ ਨਾਲ ਹੀ ਲਿਖਣਾ, ਵੋਟਾਂ ਤਾਂ ਲੋਕਾਂ ਨੇ ਪਾਣੀ ਹੈ।
ਕੀ ਲੱਗਦਾ, ਤੁਹਾਡੀ ਕੀ ਅਸੈਸਮੈਂਟ ਆ ਆਮ ਆਦਮੀ ਪਾਰਟੀ?
ਮੈਂ ਕਹਿੰਦਾ ਕਿ ਆਮ ਆਦਮੀ ਪਾਰਟੀ ਬੁਰੀ ਤਰ੍ਹਾਂ ਤੇ ਪਿਛੜ ਚੁੱਕੀ ਹੈ। ਆਮ ਆਦਮੀ ਪਾਰਟੀ ਨੇ ਜਿੰਨੇ ਜ਼ੋਰ ਨਾਲ ਪੈਰ ਫੈਲਾਏ ਸੀ, ਉਹ ਤੇ ਜ਼ਿਆਦਾ ਸਪੀਡ ਨਾਲ ਉਹ ਪੈਰ ਪਿੱਛੇ ਹਟ ਗਏ। ਜਿੰਨਾ ਜ਼ੋਰ ਨਾਲ ਕਲੇਮ ਕਰਦੇ ਸੀ, ਅੱਜ ਆਮ ਆਦਮੀ ਪਾਰਟੀ ਦਾ ਕੋਈ ਕਲੇਮ ਨਹੀਂ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਡੈਮੋਕ੍ਰੈਟਿਕ ਪਾਰਟੀ ਨਹੀਂ ਹੈ। ਆਮ ਆਦਮੀ ਪਾਰਟੀ ਦੇ ਵਿੱਚ ਡਿਕਟੇਟਰਸ਼ਿਪ ਹੈ, ਫਾਸਿਜ਼ਮ ਹੈ। ਉੱਥੇ ਕੋਈ ਬੰਦਾ ਆਪਣਾ ਮਤ ਹੀ ਨਹੀਂ ਰੱਖ ਸਕਦਾ। ਔਰ ਕੇਜਰੀਵਾਲ ਕਹਿੰਦਾ ਮੇਰੇ ਤੇ ਬੜਾ ਕੋਈ ਬੁੱਧੀਮਾਨ ਨਹੀਂ ਹੈ। ਉਹ ਆਪਣੇ ਤੋਂ ਬਰਾਬਰ ਦਾ ਕਿਸੇ ਵੀ ਇੰਟੈਲੀਜੈਂਟ ਆਦਮੀ ਨੂੰ ਆਪਣੀ ਪਾਰਟੀ 'ਚ ਟਿਕਣ ਨਹੀਂ ਦਿੰਦਾ। ਤੂੰ ਇਤਿਹਾਸ ਚੱਕ ਲਓ, ਉਹਨੇ ਯੂਜ਼ ਕੀਤਾ ਐਂਡ ਥਰੋ ਅਵੇ ਕਰਤਾ। ਆਮ ਆਦਮੀ ਪਾਰਟੀ ਦੇ ਵਿੱਚ ਜਿੰਨੇ ਲੋਕਾਂ ਦਾ ਉਹਨਾਂ ਨੇ ਚਯਨ ਕੀਤਾ, ਆ ਦੇਖੋ ਕਿੰਨੇ ਵਿਧਾਇਕ ਉਹਨਾਂ ਦੇ ਦਿੱਲੀ ਦੇ ਭੁਗਤ ਰਹੇ ਆ। ਕੱਲ੍ਹ ਪਰਸੋਂ ਬਿਆਨ ਇੱਥੇ ਮੈਂ ਪੜ੍ਹ ਰਿਹਾ ਸੀ, ਕਹਿੰਦਾ ਜੀ ਮੈਂ ਟ੍ਰੇਡਰਾਂ ਦਾ ਉੱਥੇ ਬੜਾ ਭਲਾ ਕਰਤਾ। ਵੀ ਉੱਥੇ ਭਲਾ ਕਰਤਾ, ਕੋਈ ਆ ਕੇ ਤਾਂ ਕਹੇ ਵੀ ਸਾਡਾ ਭਲਾ ਹੋਇਆ। ਇੱਥੇ ਮੈਂ ਕਰ ਦੂੰਗਾ, ਕਿੱਥੋਂ ਕਰ ਦੂੰਗਾ? ਅਸੀਂ ਵੀ ਸਰਕਾਰ ਚਲਾ ਰਹੇ, ਸਾਨੂੰ ਪਤਾ ਵੀ ਕਿਆ ਹੋ ਸਕਦਾ, ਕਿਆ ਨਹੀਂ ਹੋ ਸਕਦਾ। ਔਰ ਜੋ ਅਸੀਂ ਕਰ ਦਿੱਤਾ ਹੈ, ਭਾਵੇਂ ਇੰਡਸਟਰੀ ਹੈ, ਭਾਵੇਂ ਟ੍ਰੇਡ ਹੈ, ਭਾਵੇਂ ਸਾਡੇ ਟੈਕਸੇਸ਼ਨ ਲਾਅ ਹੈ, ਉਹ ਜੋ ਕੁਝ ਵੀ ਕੀਤਾ ਹੈਗਾ, ਉਹ ਮੇਰਾ ਖਿਆਲ ਹੈ ਕੇਜਰੀਵਾਲ ਤਿੰਨ ਕਾਲ ਵੀ ਨਹੀਂ ਕਰ ਸਕਦਾ। ਦੂਸਰੀ ਗੱਲ, ਉਹ ਕੱਲ੍ਹ ਬਿਆਨ ਦੇ ਰਿਹਾ ਤਾਂ ਕਹਿੰਦਾ ਮੈਂ ਇਨਕਮ ਟੈਕਸ ਦੇ ਛਾਪੇ ਬੰਦ ਕਰਾ ਦੂੰਗਾ। ਬਈ ਉਹਨਾਂ ਨੇ ਤਾਂ ਇੱਕ ਐਡੀ ਵੱਡੀ ਪਾਲਿਸੀ ਦਿੱਤੀ, ਤੀਹ ਸਤੰਬਰ ਦੀ ਡੇਟ ਦਿੱਤੀ ਕਿ ਤੀਹ ਸਤੰਬਰ ਤੱਕ ਜਿਨ੍ਹਾਂ ਦੇ ਕੋਲ ਐਸੇ ਆਊਟ ਆਫ ਰਿਸੋਰਸਿਸ ਪ੍ਰਾਪਰਟੀ ਬਣਾਈ ਹੈ, ਅਦਰ ਦੈਨ ਜਿੰਨਾ ਉਹਨਾਂ ਦੇ ਖਮਤਾ ਸੀ ਉਸ ਤੋਂ ਵੱਧ ਕੋਈ ਪ੍ਰਾਪਰਟੀ ਬਣਾਈ ਹੈ, ਡਿਸਕਲੋਜ਼ ਕਰਕੇ ਟੈਕਸ ਜਮ੍ਹਾਂ ਕਰਾਓ ਤੇ ਅਸੀਂ ਕੋਈ ਕਾਰਵਾਈ ਨਹੀਂ ਕਰਾਂਗੇ। ਇਹ ਕਹਿੰਦਾ ਬੰਦ ਕਰ ਦੂੰਗਾ। ਔਰ ਪੂਰੀ ਸਟੇਟ ਵੀ ਹੈ ਨਹੀਂ ਉਹਦੀ, ਉਹ ਇਨਕਮ ਟੈਕਸ ਡਿਪਾਰਟਮੈਂਟ ਨੂੰ ਕਿਵੇਂ ਸੰਭਾਲੂਗਾ? ਸਟੇਟ ਦੀ ਗੱਲ ਕਰੇ, ਸਟੇਟ ਵੀ ਪੂਰੀ ਨਹੀਂ, ਉਹਨੂੰ ਇਹੀ ਨਹੀਂ ਪਤਾ ਵੀ ਕਿਆ ਮੇਰੀਆਂ ਪਾਵਰਸ ਹੈ, ਕਿਆ ਉਹਦੀ ਸਟੇਟ ਦੀਆਂ ਪਾਵਰ ਹੈ। ਵਿਧਾਨ ਦੀਆਂ ਉਹ ਧੱਜੀਆਂ ਉਡਾਉਂਦਾ, ਲੈਫਟੀਨੈਂਟ ਗਵਰਨਰ ਨੂੰ ਉਹ ਨਹੀਂ ਮੰਨਦਾ। ਉਹ ਕਹਿੰਦਾ ਮੈਂ ਤਾਂ ਫੁੱਲ ਫਲੈਜ ਸਟੇਟ ਹਾਂ, ਵਿੱਚ ਹੀ ਕਾਂਟ do. Even courts ਨੂੰ ਇੰਟਰਫੇਅਰ ਕਰਕੇ ਉਹਨੂੰ ਸਮਝਾਉਣਾ ਪਿਆ ਵੀ ਕਾਕਾ ਜੀ, ਵਿਦਇਨ ਕਾਨੂੰਨ ਚੱਲੋ, ਜੋ ਕਾਨੂੰਨ ਕਹਿੰਦਾ ਹੈ।
ਮੁਕਾਬਲਾ ਕਿਹਦੇ ਨਾਲ ਆ? ਬੀਜੇਪੀ ਦਾ ਮੁਕਾਬਲਾ ਕਾਂਗਰਸ ਨਾਲ ਆ ਜਾਂ ਆਮ ਆਦਮੀ ਨਾਲ ਆ?
ਨਹੀਂ, ਕਾਂਗਰਸ ਨਾਲ ਹੀ ਹੋਏਗਾ ਮੁਕਾਬਲਾ। ਮੁਕਾਬਲਾ ਕਾਂਗਰਸ ਨਾਲ ਹੀ ਹੈ। ਆਮ ਆਦਮੀ ਪਾਰਟੀ ਤੇ ਬਿਖਰ ਗਈ, ਕਿੰਨੇ ਧੜੇ ਬਣ ਗਏ। ਛੋਟੇਪੁਰ ਦੇ ਨਿਕਲਣ ਨਾਲ ਇਹਨਾਂ ਦੀ ਜਿਹੜੀ ਆਤਮਾ ਸੀ ਉਹ ਖਤਮ ਹੋ ਗਈ। ਹੁਣ ਛੋਟੇਪੁਰ ਕਿੰਨਾ ਖੜੇ ਕਰਦਾ, ਕਿਆ ਕਰਦਾ, ਹੁਣ ਉਹ ਉਨੀ ਤਾਕਤ ਇਹਦੇ ਕੋਲ ਨਹੀਂ ਰਹੀ। ਕੇਜਰੀਵਾਲ ਜਿਹੜਾ ਹੈ, ਹੁਣ ਉਹਦੀ ਆਵਾਜ਼ 'ਚ ਤਾਕਤ ਘਟ ਗਈ।
ਸੋ ਇਹ ਸਨ ਇੰਡਸਟਰੀ ਮਿਨਿਸਟਰ ਮਦਨ ਮੋਹਨ ਮਿੱਤਲ, ਜਿਨ੍ਹਾਂ ਦਾ ਕਹਿਣਾ ਕਿ ਪੰਜਾਬ 'ਚ ਮੁਕਾਬਲਾ ਕਾਂਗਰਸ ਪਾਰਟੀ ਨਾਲ ਆ, ਆਮ ਆਦਮੀ ਪਾਰਟੀ ਨਾਲ ਨਹੀਂ ਆ। ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਅਕਾਲੀ ਦਲ, ਬੀਜੇਪੀ ਨੇ ਪੰਜਾਬ 'ਚ ਵਿਕਾਸ ਕੀਤਾ, ਇਸੇ ਵਿਕਾਸ ਦੇ ਆਧਾਰ ਤੇ ਪੰਜਾਬ 'ਚ ਅਗਲੀ ਸਰਕਾਰ ਬਣਾਈ ਜਾਏਗੀ। ਕੈਮਰਾਮੈਨ ਗਰੀਸ਼ ਦੇ ਨਾਲ ਯਾਦਵਿੰਦਰ ਸਿੰਘ, ਏਬੀਪੀ ਨਿਊਜ਼, ਚੰਡੀਗੜ੍ਹ।